ਮੇਰਾ ਨਾਮ ਤਾਂ ਦਾ ਮੇਰਾ ਨਾਂਜੀ ਪ੍ਰਦੀਪ ਕੁਮਾਰ ਸੀਟੀਸੀ 7 ਬਟਾਲਾ ਡੀਪੂ ਦਾ ਕਨੈਕਟਰ ਹਾਂ ਜੀ ਸਰ ਇਹ ਜਿਹੜਾ ਧੁੰਦ ਪਿਆ ਜੀ ਕਿੰਨੀ ਕੀ ਪ੍ਰਸ਼ਾਨੀ ਹੋ ਰਹੀ ਹੈ ਦੇਖੋ ਜੀ ਧੁੰਦ ਜਿਹੜੀ ਆ ਉਹ ਕੱਲ ਇੱਕਦਾਂਹੀ ਵੱਧ ਗਈ ਆ ਧੁੰਦ ਉਹਦੇ ਕਰਕੇ ਵਿਜ਼ਿਬਿਲਟੀ ਘਟ ਗਈ ਆ ਹਾਦਸਿਆਂ ਦਾ ਖਤਰਾ ਵਾ ਹੁਣ ਤਕਰੀਬਨ ਅਸੀਂ ਗੁਰਦਾਸਪੁਰ ਤੋਂ ਚੱਲ ਕੇ ਆਏ ਹਾਂ ਕੱਲ ਚੰਡੀਗੜ੍ਹੋਂ ਚੱਲ ਕੇ ਆਏ ਸੀ ਤੇ 2 ਘੰਟੇ ਲੇਟ ਪਹੁੰਚੇ 3 ਵਜੇ ਚੱਲ ਕੇ ਪੌਣੇ 10 ਵਜੇ ਦੇ ਕਰੀਬ ਮਤਲਬ ਵੀ ਅਸੀਂ ਗੁਰਦਾਸਪੁਰ ਪਹੁੰਚੇ ਸੀ ਤੇ ਹੁਣ ਮੈਂ ਗੁਰਦਾਸਪੁਰੋਂ ਚੱਲ ਕੇ ਆਇਆ ਤੇ ਰਸਤੇ ਵੇ ਦੇਖਿਆ ਵੀ ਸ਼ੀਸ਼ੇ ਛੂਸ਼ੇ ਟੁੱਟੇ ਪਏ ਨੇ ਰਾਤ ਗੱਡੀਆਂ ਗੁੱਡੀਆਂ ਬਹੁਤ ਵੱਜੀਆਂ ਬਹੁਤ ਵਿਜ਼ਿਬਿਲਟੀ ਘਟ ਗਈ ਸਰ ਇੰਨਾ ਵੀ ਡਰਾਈਵਰ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਇਹ ਗੱਡੀ ਨੂੰ ਪਰੇਸ਼ਾਨੀ ਆਉਂਦੀ ਹੈ ਦੇਖੋ ਜੀ ਡਰਾਈਵਰ ਨੂੰ ਹੀ ਪਰੇਸ਼ਾਨੀ ਆ ਅੱਖਾਂ ਜਿਹੜੀਆਂ ਨੇ ਉਹ ਪੂਰੀਆਂ ਚੌਕਸ਼ਟ ਡਰਾਈਵਰ ਜਿਹੜਾ ਡਰਾਈਵਰ ਤੇ ਵੈਸੇ ਹੀ ਬੜਾ ਤੇਜ਼ ਤਲਵਾਰ ਵਾਂਗੂ ਤਿੱਖਾ ਹੁੰਦਾ ਤੇ ਧੁੰਦ ਵਿੱਚ ਜਿਹੜਾ ਵਾ ਉਹ ਵੇਸਰਾ般 ਨਹੀਂ ਚੱਲਦਾ ਬਹੁਤ ਛਾਤਰ ਦਿਮਾਗ ਨਾਲ ਫੇਰ ਗੱਡੀ ਚਲਾਉਣੀ ਪੈਂਦੀ ਆ ਦੇਖੋ ਜੀ ਉਹ ਜਿਹੜੇ ਬੰਦੇ ਸਿੱਖ ਕੇ ਨਹੀਂ ਆਏ ਜਾਚ ਨਹੀਂ ਸਿੱਖੀ ਜਿਨ੍ਹਾਂ ਨੇ ਜਿੰਨਾ ਗੱਡੀਆਂ ਲੈ ਲੀਆਂ ਜਿਨ੍ਹਾਂ ਕੋ ਤਜਰਬਾ ਨਹੀਂ ਹੈ ਧੁੰਦ ਵਿੱਚ ਗੱਡੀ ਚਲਾਉਂਦਾ ਜਿਹੜੇ ਨਵੇਂ ਮੁੰਡੇ ਨੇ ਉਹ ਹਾਦਸਿਆਂ ਦਾ ਕਾਰਨ ਬਣਦੇ ਨੇ ਪਿੱਛੇ ਜੇ ਤੁਸੀਂ ਦੇਖ ਲਓ ਵੀ ਉਹ ਸਕੂਟਰ ਸੀਗਾ ਲੇਡੀ ਨੇ ਕਾਦੀਆਂ ਨੂੰ ਜਾਂਦੀ ਚੰਡੀਗੜ੍ਹ ਨੂੰ ਗੱਡੀ ਜਾਂਦੀ ਰਾਜਧਾਨੀ ਦੇ ਅੱਗੇ ਮੋੜਤੀ ਸੀ ਤੇ ਕਿੰਨਾ ਨੁਕਸਾਨ ਹੋਇਆ ਉਹ ਤੋਂ ਧੌਣਾਂ ਹੀ ਲੱਥ ਗਈਆਂ ਸੀ ਤੇ ਮੇਰੀ ਤੇ ਅਪੀਲ ਵੀ ਆ ਲੋਕਾਂ ਨੂੰ ਵੀ ਬਕਾਇਦਾ ਟ੍ਰੇਨਿੰਗ ਲੈ ਕੇ ਫਿਰ ਆਪਣਾ ਲਾਇਸੈਂਸ ਬਣਾਓ ਫਿਰ ਗੱਡੀ ਲਓ ਚਲਾਓ ਗੱਡੀਆਂ ਤੁਹਾਡੇ ਵਾਸਤੇ ਬਣੀਆਂ ਪਰ ਤਰੀਕੇ ਨਾਲ ਦੇਖੋ ਜੀ ਤੇਲ ਦਾ ਤਾਂ ਫਰਕ ਪੈਣਾ ਹੀ ਹੈ 11 ਚ ਗੱਡੀ ਜਾਂਦੀ ਹੈ ਬਾਕੀ ਸਾਡੇ ਪੈਟਰੋਲ ਪੰਪ ਵਾਲੇ ਖੜੇ ਨੇ ਆਮ ਤੌਰ ਤੇ 10 12 ਲੀਟਰ ਦਾ ਫਰਕ ਪੈ ਜਾਂਦਾ ਗੱਡੀਆਂ ਦੇ ਜੇ 11 ਚ ਗੱਡੀਆਂ ਲੈਦੀਆਂ ਹਰਜੀਤ ਸਿੰਘ ਮੈਂ ਡਰਾਈਵਰ ਹਾਂ ਮੈਂ ਡਰਾਈਵਰ ਪੀ ਆਰਟੀਸੀ ਕਪੂਰਸਲਾ ਡਿੱਪੂ ਦਾ ਹਾਂ ਮੈਂ ਇੱਥੋਂ ਚੰਡੀਗੜ੍ਹ ਜਾਣਾ ਜੀ ਬਟਾਲੇ ਤੋਂ ਅੱਜ ਧੁੰਦ ਪੈ ਰਹੀ ਯਾਰ ਇਸ ਤਰ੍ਹਾਂ ਫਿਰ ਪਛਾਣੀ ਤੇ ਰਹੀ ਹੈ ਪਰੇਸ਼ਾਨੀ ਬਹੁਤ ਹੁੰਦੀ ਹੈ ਜੀ ਧੁੰਦ ਜੀ ਤੁਹਾਨੂੰ ਪਤਾ ਹੀ ਆ ਹੁਣ ਬਹੁਤ ਦੇਰੇ ਬਬ ਬਣਾਉਣ ਤੋਂ ਚੱਲ ਗਏ ਆ ਬਹੁਤ ਤੰਗੀ ਮਤਲਬ ਮਹਿਸੂਸ ਹੋਈ ਰੋਡ ਬਾਂਡੇ ਆ ਇਸ ਕਰਕੇ ਬਹੁਤ ਮਤਲਬ ਹੁੰਦਾ ਵਾ ਕਿ ਕਿਦਿਉ ਉਧਰ ਰੋਡ ਆ ਕਿਦਿਉ ਉਧਰ ਹੈ ਜੀ ਉਧਰ ਇਧਰ ਜਾਣਾ ਪੈਂਦਾ ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ ਜੀ ਕੋਈ ਗਲਤ ਵੀ ਆ ਸਕਦਾ ਕੋਈ ਕਾਰ ਵਾਲਾ ਕੋਈ ਛੋਟਾ ਮੋਟਰ ਵੀ ਕਲ ਵਾਲਾ ਬਹੁਤ ਗਲਤ ਹੁੰਦੇ ਆ ਜੀ ਇਹ ਕਰਕੇ ਬਹੁਤ ਪਰੇਸ਼ਾਨੀ ਆ ਧੁੰਦ ਕਰਨ ਗੱਡੀ ਟਾਈਮ ਹੀ ਮਿਸ ਹੋ ਸਕਦਾ ਜੀ ਗੱਡੀਆਂ ਦੇ ਵੀ ਵੀ ਕਦੇ ਛੋਟਾ ਡੀਜ਼ਲ ਵੀ ਜ਼ਿਆਦਾ ਖਾਣ ਗਿਆ ਛੋ ਗੇਅਰ ਚ ਹੀ ਰਹਿਣੀ ਆ ਜੀ ਗੱਡੀ ਤੇ ਤੁਹਾਨੂੰ ਪਤਾ ਜੀ ਜਦੋਂ ਧੁੰਦ ਦਾ ਟਾਈਮ ਆ ਕੀ ਨਾਮ ਦਾ ਤਾਂ ਤਰ ਲੋਕ ਸੰਘ ਬਟਾਲਾ ਡਿਪੂ ਡਰਾਈਵਰ ਤਰ ਲੋਕ ਸੰਘ ਤਾਂ ਦੇਖੋ ਜੀ ਜਿਹੜੀ ਪੈਂਡੀ ਇਹਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਪਰੇਸ਼ਾਨੀ ਕੱਲੀ ਡਰਾਈਵਰ ਵਾਸਤੇ ਆ ਤੇ ਦੂਸਰੇ ਨੰਬਰ ਤੇ ਜਿਹੜੀਆਂ ਉਹਦੇ ਵਿੱਚ ਸਵਾਰੀਆਂ ਬੈਠੀਆਂ ਸਾਰੀ ਰਿਸਪੌਂਸਿਬਿਲਟੀ ਬੰਦ ਡਰਾਈਵਰ ਦੇ ਉੱਤੇ ਪਾਈ ਜਾਂਦੀ ਹੈ ਰੱਬ ਨਾ ਕਰੇ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਵੇ ਤੇ ਉਹ ਡਰਾਈਵਰ ਦੇ ਸਿਰ ਤੇ ਪੈਂਦੀ ਹੈ ਹੋਰ ਕਿਸੇ ਦੇ ਸਿਰ ਤੇ ਨਹੀਂ ਪੈਂਦੀ ਹੈਗੀ ਸੋ ਮੇਰੀ ਤੇ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਰੋਡ ਦੇ ਉੱਤੇ ਟਰੱਕ ਜਿਹੜੇ ਆਮ ਖੜੇ ਹੁੰਦੇ ਲਟਾਂ ਤੋਂ ਬਗੈਰ ਜਿਹੜੀ ਆ ਪੀਆ ਆਪਣਾ ਖੜੀ ਹੈ ਬਗੈਰ ਲਟਾਂ ਤੋਂ ਤੇ ਸਾਈਡ ਤੇ ਖੜੀ ਕੀਤੀ ਜਾਵੇ ਕਿ ਉਹ ਕੋਈ ਰੋਡ ਦੇ ਉੱਤੇ ਨਾ ਖੜੀ ਕੀਤੀ ਆ ਵੀ ਬੰਦ ਲਟਾਂ ਤੋਂ ਉਹਦਾ ਨੁਕਸਾਨ ਕੀ ਹੈ ਕਿ ਕੋਈ ਵੀ ਹਾਸਾ ਹੋ ਸਕਦਾ ਹੈ ਕਿਸੇ ਜਾਨੀ ਮਾਲੀ ਦਾ ਨੁਕਸਾਨ ਹੋ ਸਕਦਾ ਹੈ ਸਵਾਰੀਆਂ ਦਾ ਨੁਕਸਾਨ ਹੋ ਸਕਦਾ ਹੈ ਡਰਾਈਵਰ ਦਾ ਨੁਕਸਾਨ ਹੋ ਸਕਦਾ ਹੈ ਕੋਈ ਵੀ ਰੋਡ ਤੇ ਗੱਡੀ ਖੜੀ ਖਰਾਬ ਹੋਏ ਉਹਨੂੰ ਟੋਅ ਕਰਕੇ ਸਾਈਡ ਤੇ ਕੀਤਾ ਜਾਵੇ ਦੂਸਰੇ ਨੰਬਰ ਤੇ ਆ ਕਿ ਜਿਹੜੇ ਸਾਡੇ ਟਾਈਮ ਨੇ ਇਹਨਾਂ ਨੂੰ ਥੋੜੀ ਆ ਐਡਵਾਂਸ ਕੀਤਾ ਜਾਵੇ ਕਿਉਂਕਿ ਟਾਈਮ ਸਾਡੇ ਲੇਟ ਨੇ ਜਿੱਦਾਂ ਰਾਤ ਨੂੰ ਚੰਡੀਗੜ੍ਹੋਂ ਹੀ ਚੱਲ ਕੇ ਆਉਣਾ ਹੈ 4:45 ਤੇ 4:45 ਤੋਂ ਸਵੇਰ 9 ਸਾਡਾ ਜਲੰਧਰੋਂ ਟਾਈਮ ਬੰਦਦਾ ਉਹਦੇ ਵਿੱਚ ਕੀ ਧੁੰਦ ਬਹੁਤ ਜ਼ਿਆਦੀ ਪਾਈ ਜਾਂਦੀ ਆ ਸਾਨੂੰ ਚੱਲਣਾ ਰੋਡ ਤੇ ਬੜਾ ਮੁਸ਼ਕਲ ਹੋ ਜਾਂਦਾ ਅਗਾ ਗਰਦਾਸਪੁਰ ਜਾਣਾ ਦਰ ਰਾਤ ਦਾ ਇੱਕ ਵਾਜ ਜਾਂਦਾ ਕਈ ਵਾਰੀ ਤੇ ਇੱਥੇ ਹੀ ਇੱਕ ਵਾਜ ਜਾਂਦਾ ਮਟਾਲੇ ਤੋਂ ਪਿੱਛੇ ਪਿੱਛੇ ਮੈਂਤੇ ਚੌਂਕ ਲੱਗ ਗਈ ਕਿਉਂਕਿ ਲੱਭਦਾ ਕੁੱਖ ਨਹੀਂ ਸਿੰਗਲ ਰੋਡ ਆ ਪੱਟੀ ਵਾਈ ਨਹੀਂ ਹੈਗੀ ਪ੍ਰਸ਼ਾਸਨ ਨੇ ਜੋ ਕਿ ਬਟਾਲੇ ਤੋਂ ਲੈ ਕੇ ਰਈਏ ਮੋੜ ਤੱਕਰ ਪੱਟੀ ਨਹੀਂ ਹੈਗੀ ਚੱਲਣਾ ਇਸ ਰੋਡ ਤੇ ਗੱਡੀਆਂ ਜਿਹੜੀਆਂ ਨੇ ਹੁਣ ਧੁੰਦ ਦੇ ਕਾਰਨ ਖੇਤਾਂ ਦੇ ਵਿੱਚੋਂ ਉਤਰ ਰਹੀਆਂ ਨੇ ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਕ ਪੱਟੀ ਇਹਦੇ ਰੋਡ ਦੇ ਉੱਤੇ ਵਾਹੀ ਜਾਵੇ ਕਹਿ ਕੇ ਨਾ ਜੋ ਵੀ ਜਿਹਦੀ ਰਿਸਪੋਨਸਿਬਿਲਟੀ ਬੰਦੀ ਹੈ ਜਿਸ ਵਿਭਾਗਮੇ ਦੀ ਤੇ ਪੱਟੀ ਨੂੰ ਜ਼ਰੂਰ ਉੱਤੇ ਰੋਡਾਂ ਦੇ ਉੱਤੇ ਵਾਹਿਆ ਜਾਵੇ ਚਿੱਟੀ ਜਿਹੇ ਦਾ ਡਰਾਈਵਰਾਂ ਲੈ ਕੇ ਆਪਣਾ ਇਹਦਾ ਤਜਰਬਾ ਕਰਕੇ ਤੇ ਚੱਲਦਾ ਰਹਿੰਦਾ ਵਾ ਇਹਦੇ ਨਾਲ ਨਾ ਹੁਣ ਕਰਕੇ ਐਸੀਡ ਦਾ ਕਾਰਨ ਬਣ ਸਕਦਾ ਹੈ ਵੀ ਬਾਕੀ ਟਾਈਮ ਜਿਹੜੇ ਨੇ ਟਾਈਮ ਟੇਬਲ ਸਾਡੇ ਜਿਹੜੇ ਥੋੜੀ ਜਿਹਾ ਐਡਵਾਂਸ ਕੀਤੇ ਜਾਂ ਜਿੱਦਾਂ ਸਾਢੇ 9 ਸਵਾ 9 ਆ ਉਹ 8:30 ਦਾ ਹੱਥੋਂ ਜਲੰਧਰੋਂ ਕੀਤਾ ਜਾਵੇ ਜੋ ਕਿ ਅਸੀਂ ਸਵਾਰੀਆਂ ਬੜੀਆਂ ਕੀਮਤੀ ਚ ਜਾਂਦਾ ਨੇ ਉਹਨਾਂ ਨੂੰ ਸਹੀ ਸਲਾਮਤ ਆਪਾਂ ਘਰੋ ਘਰੀ ਪਹੁੰਚਾ ਸਕੀਏ ਤੇ ਸਾਡੇ ਹੀ ਭੈਣ ਭਰਾ ਨੇ ਸਾਡੇ ਕੋਲ ਦੁਸ਼ਮਣ ਨਹੀਂ ਹੈਗੇ ਤੇ ਹਰ ਸਵਾਰੀ ਨੂੰ ਅਸੀਂ ਸਹੀ ਟਾਈਮ ਸਰ ਸਮੇਂ ਸਮੇਂ ਪਹੁੰਚਾਈਏ ਆਪਾਂ